ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਅੱਜ ਲੱਗੇ ਆ ਬਾਈ ਸਪਰੇਅ ਕਰਨ ਆਪਾਂ ਜੀਰੀ ਨੂੰ। ਪਹਿਲਾਂ ਕੱਲ ਲਗੇ ਦੇ, ਕੱਲ ਮੌਸਮ ਖਰਾਬ ਹੋ ਗਿਆ, ਬਾਰਿਸ਼ ਲੱਗੀ ਪੈਣ। ਮੌਸਮ ਬਾਈ ਅੱਜ ਵੀ ਖਰਾਬ ਹੀ ਹੈ। ਚੱਲ ਲੇਬਰ ਲੂਬਰ ਆਈ ਵੀ ਤੀ, ਚੱਲ ਲਾ ਤੇ ਅੱਜ ਆਪਾਂ ਨੇ ਦੇਖਦੇ ਹਾਂ ਕਿੰਨਾ ਖੇਤ ਨਿਕਲ ਆਇਆ। ਜੀਰੀ ਮੈਂ ਬਾਈ ਇੱਕ ਤਾਂ ਡੋਡੀ ਪੈ ਰਹੀ ਹੈ, ਕੁਛ ਤੇਲਾ ਵੀ ਹੈਗਾ ਹੈ, ਮਾੜਾ ਮੋਟਾ ਫੰਗਸ ਵੀ ਹੈ, ਧੱਬੇ ਧੁੱਬੇ ਜੇ ਪੈ ਜਾਣ ਜਿਹੜੇ ਬਲਾਸਟ ਕਹਿੰਦੇ ਆ ਜਿਹਨੂੰ। ਬਾਕੀ ਬਾਈ ਦਾਣੇ ਕਾਲੇ ਕਰਤੇ, ਮੌਸਮ ਖਰਾਬ ਚੱਲਿਆ ਜਿਹੜਾ, ਬੱਲਾਂ ਬਹੁਤ ਕਾਲੀਆਂ। ਵੈਸੇ ਬਾਈ ਫਿਕਰ ਕਰਨ ਦੀ ਗੱਲ ਨਹੀਂ, ਜਿਹੜੇ ਦਾਣੇ ਕਾਲੇ ਹੋਏ ਸਾਰਿਆਂ ਦਾ ਫੜਾ ਨਹੀਂ ਬਣਦਾ, ਦਾਣੇ ਭਰ ਵੀ ਜਹਾਂ ਅੱਗੇ ਹੀ ਮਾੜੇ ਮੋਟੇ ਹਵਾ ਹੁਵਾ ਮਾ ਹੋ ਜਾਣ ਦਾਣੇ ਕਾਲੇ। ਬਾਕੀ ਬਾਈ ਜੋ ਦਾਤੇ ਨੇ ਦੇਣਾ ਸੋ ਸਿਰ ਮੱਥਾ ਹੈ। ਜਿੱਥੇ ਬਾਈ ਜਮੀ ਖਤਮ ਹੋ ਗਏ ਲੋਕ, ਕੁਝ ਵੀ ਨਹੀਂ ਬਚਿਆ, ਘਰ ਵੀ ਨਹੀਂ ਬਚੇ, ਡੰਗਰ ਡੁੰਗਰ ਰੁੜ ਗਏ ਬਾਈ, ਜਾਨਵਰ ਵੀ ਰੁੜ ਗਏ, ਘਰ ਰੁੜ ਗਏ ਹਨਾ। ਕੋਈ ਅੱਗੇ ਸਿਸਟਮ ਨਹੀਂ ਵੀ ਕਿਆ ਹੈ ਕਿਆ ਨਹੀਂ ਹਨਾ, ਅਗਲੀ ਫਸਲ ਕਿਸ ਤਰ੍ਹਾਂ ਕਰੇਂਗੇ ਵਿਚਾਰੇ। ਪੰਜਾਬ ਕੇ ਬਾਈ ਬਹੁਤ ਮਾੜੇ ਹਾਲਾਤ ਹੈ ਇਸ ਟਾਈਮ, ਕਾਫੀ ਜ਼ਿਆਦਾ ਏਰੀਆ ਪਾਣੀ ਕੀ ਮਾਰ ਮਾ ਜੂਝ ਰਿਹਾ। ਸੋ ਬਾਈ ਜਿੰਨੀ ਕੁ ਜੋ ਮਦਦ ਕਰ ਸਕਾ ਸਾਰੇ ਆਪਣੇ ਜ਼ਿਮੀਂਦਾਰ ਭਰਾ ਭਰਾਵਾਂ ਕੀ ਕਰਿਓ ਬਾਈ। ਕੋਈ ਤੇਲ ਦੇ ਸਕਾ, ਕੋਈ ਬੀਜ ਦੇ ਸਕਾ, ਕੋਈ ਡੀਏਪੀ ਦੇ ਸਕਾ, ਜਿੰਨੇ ਕੁ ਜੋਗੇ ਹੋਏ ਬਾਈ ਸਾਰੇ ਮਦਦ ਕਰੇਂਗੇ। ਵੈਸੇ ਹੀ ਰਾਸ਼ਨ ਰੂਸਣ ਬਹੁਤ ਪਹੁੰਚ ਗਿਆ, ਹਜੇ ਗਰੇਜ਼ ਕਰੋ ਬਾਈ, ਪਾਣੀ ਉਤਰਨ ਦਿਓ, ਜ਼ਮੀਨਾਂ ਜਮੂਨਾਂ ਪੱਧਰ ਕਰੇਂਗੇ ਉਹਨਾਂ ਕੀ ਚਲੇਂਗੇ। ਫਿਰ ਆਪਣਾ ਜਿੰਨਾ ਕੁ ਜੋਗੇ ਹੈਗੇ ਆ ਬਾਈ ਮਹਾਰਾਜ ਨੇ ਕਰੇ ਵੇ, ਉਹਨਾਂ ਕੁ ਅਗਲੇ ਹੀ ਮਦਦ ਕਰੇਂਗੇ ਆਪਾਂ। ਠੀਕ ਹੈ ਜੀ, ਬਣੇ ਰਹੋ ਅੱਜ ਕੀ ਵੀਡੀਓ ਮੈਂ ਆਪਣੀ ਮਾਂ, ਕਰਦੇ ਆਂ ਗੱਲਾਂ ਬਾਤਾਂ। ਦਵਾਈ ਦੂਈ ਦਿਖਾਵਾਂ ਤੁਹਾਨੂੰ, ਜਾਂ ਟੰਕੀ ਭਰੇਂਗੇ ਆਪਾਂ, ਥੈਲਿਆਂ ਮਾ ਬੰਨੀ ਵੀ ਹੈ ਵੀ ਕਿਹੜੀ ਕਿਹੜੀ ਦਵਾਈ ਪਾਈ ਆਪਾਂ ਨੇ, ਕਿੰਨੀ ਡੋਜ਼ ਪਾ ਰਹੇ ਆ, ਕਿੰਨਾ ਕੁ ਖੇਤ ਕਰੇਂਗੇ ਅੱਜ। ਟੰਕੀ ਕਿਹਲੇ ਕਰੀ ਬਾਈ, ਪਹਿਲਾਂ ਵੀ ਸਪਰੇਅ ਆਪਾਂ ਨੇ ਟੰਕੀ ਕਰੇ ਕਰੇ ਦੀ, ਪਹਿਲਾਂ ਜਿਹੜੀ ਕਰੀ ਦੀ ਸਮਾ ਥੋੜੀ ਲੇਟ ਹੋ ਗਈ ਦੀ ਸਪਰੇਅ, ਫਿਰ ਮੁੜ ਕੇ ਮੌਸਮ ਖਰਾਬ ਹੋ ਗਿਆ, ਈਵ ਹੋ ਰਹੀ ਹੈ। ਮੈਂ ਪਹਿਲੀ ਸਪਰੇਅ ਲਾ ਲਈ ਜੀਰੀ ਮਾ। ਪਹਿਲਾਂ ਕਰੀ ਤੇ ਆਪਾਂ ਨੇ ਤਾਕਤ ਵਾਲੀ ਉਸ ਟਾਈਮ ਐਨ ਪੀ ਕੇ ਹਰਤੇਲੇ ਵਾਲੀ ਪਾਈ ਦੀ ਛੋਟੇ ਬੂਟਿਆਂ ਕਰਕੇ। ਉਸ ਤੋਂ ਬਾਅਦ ਫਿਰ ਸਮਾਂ ਨਹੀਂ ਬਣਿਆ ਬਾਈ, ਬਾਰਸ ਲੱਗ ਗਈ ਵਿੱਚ ਨੂੰ ਹੁਣ, ਫਿਰ ਇਹ ਜੀਰੀ ਨਸਾਰੇ ਮਾਤੀ, ਮੈਂ ਚਲ ਨਿਸਰ ਲੈਣ ਦੇ, ਫਿਰ ਨਿਸਰ ਕੇ ਝੁਕਣ ਲੱਗ ਗਿਆ ਛਿੱਟਾ। ਇਹ ਵੀ ਲੱਗੇ ਆ ਕਰਨ ਆਪਾਂ ਇਹਨੂੰ ਸਪਰੇਅ। ਬੰਦੇ ਲੱਗੇ ਹੋਏ ਬਾਈ ਆਪਣੇ ਵੱਲ, ਲੇਬਰ ਵਧੀਆ ਟੱਕਰ ਗਈ, ਮਹਾਰਾਜ ਕੀ ਕਿਰਪਾ ਗੱਲ ਬਾਈ ਆਪਾਂ ਨੂੰ। ਪਹਿਲਾਂ ਵੀ ਇਹਨਾਂ ਨੇ ਵਿਚਾਰਿਆਂ ਨੇ ਕਰਦੀ ਦੀ ਆਪਣੇ ਬਸ ਸਾਰੀ ਸਪਰੇਅ, ਇਹ ਦੁਬਾਰੇ ਫੇਰ ਚਲੋ ਜੇ ਮਹਾਰਾਜ ਨੇ ਸੁੱਖ ਰੱਖੀ ਬਈ ਅੱਗੇ ਨੂੰ ਟਰੈਕਟਰ ਵਾਲਾ ਜੁਗਾੜ ਬਣ ਗਿਆ ਤਾਂ ਜੀਰੀ ਮੈਂ ਜਿਸ ਤਰ੍ਹਾਂ ਆਪਾਂ ਕਣਕ ਮਾ ਸਪਰੇਅ ਕਰਾਂ, ਗੰਨੇ ਮਾ ਸਪਰੇਅ ਕਰਾਂ ਟਰੈਕਟਰ ਗੱਲ, ਤਾਂ ਉਸ ਤਰ੍ਹਾਂ ਜੀਰੀ ਮਾ ਵੀ ਸਪਰੇਅ ਟਰੈਕਟਰ ਗਲੇ ਕਰੇ ਕਰੇਂਗੇ। ਉਹਦਾ ਜੇ ਲੇਬਰ ਲੂਬਰ ਮਿਲ ਜੇ ਚੱਲ ਫਿਰ ਤਾਂ ਕੋਈ ਦਿੱਕਤ ਨਹੀਂ, ਕਈ ਵਾਰੀ ਲੇਬਰ ਲੂਬਰ ਨਹੀਂ ਮਿਲਦੀ ਫਿਰ ਦਿੱਕਤ ਆਵਾ ਬਹੁਤ।
ਲੈ ਵੀ ਪਰਲਾ ਖੇਤ ਕੱਢਿਆ ਹੀ ਆਪਾਂ ਹੀ ਆ ਗਏ ਉਰੇ। ਆਪਣਾ ਉਰੇ ਲੱਗੇ ਤੇ ਕੱਲ ਕਰਨ ਬਾਈ, ਪਰਾਂ ਬਾਰਾਂ ਕਿੱਲੇ ਕਰਿਆ ਇਹਦੇ ਆਪਾਂ। ਉਰੇ ਆ ਕੇ ਬਸ ਸ਼ੁਰੂ ਹੀ ਕਰਿਆ ਤਾਂ ਜਦੀ ਮੀਂਹ ਆ ਗਿਆ ਬਾ, ਉਰੇ ਵਿਚਾਲੇ ਛੱਡ ਕੇ ਚਲੇ ਗਏ ਇਹਦੇ। ਇਹ ਆਂਦੇ ਵੀ ਉਹ ਪਰਾਂ ਚਾਰ ਕੁ ਕਿੱਲੇ ਰਸਤੇ ਮੈਂ ਕਰਿਆ ਏ। ਆ ਗਈ ਲੇਬਰ ਉਰੇ ਕਰਨ ਆਪਣੀ। ਦਵਾਈਆਂ ਦਿਖਾਵਾਂ ਬਾਈ ਮੈਂ ਤੁਹਾਨੂੰ। ਇਹ ਆ ਗਈਆਂ ਬਾਈ ਦਵਾਈਆਂ ਆਪਣੀਆਂ, ਜਿਹੜੀਆਂ ਕਿ ਆਪਾਂ ਸਪਰੇਅ ਕਰ ਰਹੇ ਆਂ। ਇਹ ਆ ਗਈ ਬਾਈ ਡੋਡੀ ਵਾਸਤੇ। ਇਹ ਕਿਲੋ ਲਗਭਗ ਸਾਢੇ ਤਿੰਨ ਕਿੱਲਿਆਂ ਦੇ ਗੇੜ ਪੈਂਦੀ ਹੈ। ਸੈਲੀਨ ਨਾਂ ਦੇ ਇਹ ਮਹਿੰਦਰਾ ਸੁਮਿਤ ਕੀ ਪਚੱਤਰ ਪਰਸੈਂਟ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਉਹ ਚੈਸ ਕੋਰੋਮੰਡਲ ਕੀ। ਇਹ ਉਹ ਪਾ ਰਹੇ ਆਪਾਂ ਸੌ ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਤੇ। ਲਗਭਗ ਇੱਕ ਕਿਲੋ ਇਹ ਆਪਣੀ ਜੇ ਨੌ ਕਿੱਲਿਆਂ ਮੈਂ ਟੰਕੀਆਂ ਹੀ ਲੱਗਦੀ ਹੈ ਤਾਂ ਇਹ ਨੌ ਕਿੱਲਿਆਂ ਮੈਂ ਪੈ ਜਾਹਾ। ਜੇ ਦਸਾਂ ਮਾ ਲੱਗੀਆਂ ਦੋ ਟੰਕੀਆਂ, ਜਾਣੀ ਇਹ ਆਪਾਂ ਦੋ ਟੰਕੀਆਂ ਮੈਂ ਪਾ ਦੇ ਆ ਕਿਲੋ। ਇਹ ਵੀ ਬਾਈ ਇਸਤਰੀ, ਇਹ ਵੀ ਆਪਾਂ ਇੱਕ ਟੰਕੀ ਮੈਂ ਇੱਕ ਲੀਟਰ ਪਾਵਾਂ। ਜੇ ਪੰਜਾਂ ਮਾ ਲੱਗ ਗਿਆ ਲਾ ਲੇ, ਪੰਜਾਂ ਮਾ ਪੈ ਜਾਏਗਾ। ਜੇ ਸਾਢੇ ਚਾਰਾਂ ਮਾ ਪੈ ਤਾਂ ਸਾਢੇ ਚਾਰਾਂ ਮਾ, ਜੇ ਸਾਢੇ ਪੰਜਾਂ ਮਾ ਟੰਕੀ ਲੱਗ ਜਾਂਦਾ ਸਾਢੇ ਪੰਜਾਂ ਮਾ ਪੈ ਜਾਏਗਾ। ਸੌ ਗ੍ਰਾਮ ਪਾ ਰਹੇ ਹਾਂ ਬਾਈ ਆਪਾਂ ਬੈਂਜੂਏਟ ਕਿੱਲੇ ਪਿੱਛੇ। ਇਹ ਵੀ ਮਤਲਬ ਅੱਛਾ ਜਿਹੜੀ ਇਹ ਹੈ ਬਾਈ ਸਟੈਪਟੋ ਕੀ ਪੁੜੀਆਂ, ਇਹ ਦਸ ਪਾਵਾਂ ਇੱਕ ਟੰਕੀ ਮੈਂ ਆਪਾਂ, ਦੋ ਪੁੜੀਆਂ ਕਿੱਲੇ ਪਿੱਛੇ ਹੈ। ਇਹ ਬਾਈ ਪੰਜ ਚੀਜ਼ਾਂ ਪਾ ਰਹੇ ਹਾਂ ਆਪਾਂ। ਛੇਵਾਂ ਪਾ ਰਹੇ ਹਾਂ ਆਪਾਂ ਸਟਿੱਕਰ, ਠੀਕ ਹੈ ਜੀ। ਗੌਰ ਗੱਲ ਦੇਖ ਲਿਓ ਬਾਈ, ਦਵਾਈਆਂ ਆਪਾਂ ਇਹ ਪਾ ਰਹੇ ਹਾਂ। ਬਾਕੀ ਬਾਈ ਜੋ ਜਿਸ ਨੂੰ ਠੀਕ ਲਗਾ ਉਹ ਪਾਵੇ। ਆਪਾਂ ਕਿਸੇ ਦਵਾਈ ਦੀ ਪ੍ਰਮੋਸ਼ਨ ਨਹੀਂ ਕਰਦੇ, ਕੋਈ ਆਪਾਂ ਉਹ ਨਹੀਂ ਕਰਦੇ, ਆਪਾਂ ਬਾਈ ਆਪਣਾ ਤਜਰਬਾ ਦੱਸ ਰਹੇ ਹਾਂ। ਇਹੀ ਦਵਾਈ ਆਪਾਂ ਦੋ ਤਿੰਨ ਸਾਲ ਤੇ ਵਰਤ ਰਹੇ ਹਾਂ, ਜਿਨ੍ਹਾਂ ਦਾ ਰਿਜ਼ਲਟ ਆਪਾਂ ਨੂੰ ਵਧੀਆ ਆ ਰਿਹਾ। ਪਿੱਛੇ ਸਮਾਂ ਆਪਾਂ ਡੋਡੀ ਵਾਲੀ ਕਿ ਕੋਈ ਹੋਰ ਦਵਾਈ ਕੇ ਚੱਕਰ ਮਾ ਪੈ ਗਏ ਤੇ ਲਿਕੁਇਡ ਗੇਮ ਉਸ ਨੇ ਇੰਨਾ ਵਧੀਆ ਰਿਜ਼ਲਟ ਨਹੀਂ ਦਿਆ। ਇਹ ਆਪਾਂ ਤਿੰਨ ਸਾਲ ਤੇ ਵਰਤ ਰਹੇ ਤੇ ਪਹਿਲੇ ਦੋ ਸਾਲ ਵਰਤੀ ਆਪਾਂ ਨੇ, ਪਿੱਛੇ ਨਹੀਂ ਵਰਤੀ, ਪਿੱਛੇ ਆਪਣਾ ਨੁਕਸਾਨ ਹੋਇਆ। ਐਤਕੀ ਫਿਰ ਆਪਾਂ ਇਹ ਦੁਬਾਰਾ ਇਹੀ ਵਰਤ ਰਹੇ ਹਾਂ। ਬਾਈ ਕੋਰੋਮੰਡਲ ਦਾ ਸਟਿੱਕਰ ਹੈ, ਇਹ ਵੀ ਆਪਾਂ ਲਗਭਗ ਦੋ ਸੌ ਐਮ ਐਲ ਪਾਵਾਂ ਟੰਕੀ ਦੇ ਵਿੱਚ, ਪੰਜ ਟੰਕੀਆਂ ਦੇ ਵਿੱਚ ਪੈ ਜਾ ਲੀਟਰ ਇਹ। ਲੈ ਵੀ ਲਾ ਢੱਕਣ ਇਹ ਪਿਆ ਹੈਗਾ, ਇਹ ਮਰਗਾਟ ਪਰ ਪਿਆ ਇਹ ਹੈ, ਇਹ ਹੈ ਵਾਲਾ। ਠੀਕ ਹੈ ਬਾਈ, ਚੱਲ ਰਿਹਾ ਕੰਮ। ਇਹ ਉਹ ਆਪਣਾ ਜਿਹੜੇ ਉਰੇ ਖੇਤ ਤਾਂ ਇਹ ਪੂਰਾ ਨਿਕਲਿਆ ਨਹੀਂ, ਪੰਜ ਕਿੱਲੇ ਟੰਕੀ ਮਾ ਕੁਛ ਰਹਿ ਗਿਆ ਤਾਂ ਜਾਣੀ ਤਕੂਨ ਕਰਕੇ ਕੁਛ ਉਹ ਜਾ ਅੱਧਾ ਕਿੱਲਾ ਪਹਿਲੀ ਟੰਕੀ ਮਾ ਨਿਕਲ ਗਿਆ ਤਾਂ ਇਸ ਮਾ ਤੇ ਫਿਰ ਰਹਿ ਗਿਆ ਤਕਰੀਬਨ। ਇਸ ਖੇਤ ਮਾ ਲਾ ਲਿਓ, ਮੰਨ ਕੇ ਚੱਲੋ ਵੀ ਚਾਰ ਸਵਾ ਕੁ ਚਾਰ ਕਿੱਲਿਆਂ ਮਾ ਟੰਕੀ ਲੱਗ ਗਈ। ਤਕੂਨ ਕਰਕੇ ਬਾਈ ਥੋੜਾ ਹੋ ਜਾ, ਲੇਬਰ ਵੀ ਫਾਂਟਾ ਫੂੰਟਾ ਉਲਝ ਜਾ ਮਾੜੀ ਮੋਟੀ। ਬਾਕੀ ਜੀਰੀ ਵੀ ਥੋੜੀ ਭਾਰੀ ਹੈ ਤਾਂ ਚੱਲਣੇ ਮਾ ਵੀ ਥੋੜੀ ਦਿੱਕਤ ਆਵਾ। ਛੱਬੀ ਜੀਰੀ ਨਾ ਜਿਉਂ ਜਿਉਂ ਲੇਟ ਹੋਆ ਹੈ ਚੌੜੀ ਜੀ ਹੋ ਜਾ, ਬੰਦੇ ਨੂੰ ਰੋਕਣ ਲੱਗ ਜਾ। ਇਹ ਵੀ ਜਿਉਂ ਜਿਉਂ ਹੋਰ ਟਾਈਮ ਲੰਘ ਜਾਏਗਾ, ਇਹ ਬਿਲਕੁਲ ਐਨ ਹੋ ਜਾਏਗੀ ਚੌੜੀ ਜੀ, ਤਲੇ ਤੱਕ ਧੁੱਪ ਲੱਗਦੀ ਹੋਏਗੀ ਇਸਮਾ, ਤਾਂ ਹੀ ਇਹਨੂੰ ਬਿਮਾਰੀ ਘੱਟ ਕਵਰ ਕਰਾਏ ਹੈ। ਇਹ ਬੰਨਾ ਪੱਤਾ ਖਾਈ ਜਾਣਾ ਆਪਣਾ, ਪੱਤਾ ਖਾ ਕੇ ਬਿਲਕੁਲ ਐ ਛਿੱਟੇ ਨੇ ਤਲੇ ਨੂੰ ਮੁੜਦੇ ਜਾਈ ਜਾਣਾ, ਧਰਤੀ ਕੇ ਲੱਗਦੇ ਹੌਲੀ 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 ਐਨ ਥੱਲੇ ਤੱਕ ਧੁੱਪ ਲੱਗਦੀ ਵਗ ਜਾ।
ਠੀਕ ਹੈ ਜੀ, ਬੱਦਲਬਾਈ ਹੋਊਗੀ, ਦੇਖਾਂ ਅੱਗੇ ਹੁਣ ਕਿਵੇਂ ਰਹਿੰਦਾ ਕੰਮ, ਕਿੰਨਾ ਖੇਤ ਨਿਕਲਾ। ਜੇ ਮੀਂਹ ਆ ਗਿਆ ਰੁਕ ਜਾਏਗਾ ਕੰਮ। ਦੋ ਕਿੱਲੇ ਜਗ੍ਹਾ ਉਰੇ ਪਿੰਡ ਮਾ ਦੀ ਉਰੇ ਆਏ ਆ ਆਪਾਂ ਕਰਨ। ਟੋਟੇ ਟੋਟੇ ਜਿਹੇ ਕੱਢ ਰਹੇ ਆ ਅੱਜ, ਜਿਹੜੇ ਟੁੱਟਵੇਂ ਜਿਹੇ ਖੇਤ ਹੈ ਨਹੀਂ ਆਪਣਾ ਰਹੇ ਵੇ ਤੇ ਬਾਕੀ ਕੁਛ ਘਰੇ ਆ ਖੇਤ, ਉਹ ਕੱਢ ਕੇ ਫਿਰ ਲਾ ਦੁਪਹਿਰੇ ਬਾਅਦ ਲੱਗਣੇ ਇਕੱਠੇ ਜਿਹੇ ਖੇਤ ਮਾ। ਤੇ ਕੱਲ੍ਹ ਨੂੰ ਮੌਸਮ ਠੀਕ ਰਿਹਾ ਫਿਰ ਕੱਲ੍ਹ ਨੂੰ ਜਾਏਂਗੇ। ਘਨੌਰ ਵਾਲਾ ਖੇਤ ਰਹਿ ਰਿਹਾ ਆਪਣਾ ਇੱਕ, ਉੱਥੇ ਵੀ ਦਿਹਾੜੀ ਉਹ ਲੱਗ ਜਾ। ਜੇ ਕੱਲ੍ਹ ਨੂੰ ਮੌਸਮ ਠੀਕ ਹੋਇਆ ਕੱਲ੍ਹ ਨੂੰ, ਨਹੀਂ ਫਿਰ ਪਰਸੋਂ ਨੂੰ ਵਗ ਜਾਏਂਗੇ ਉੱਥੇ। ਲਾਸਟ ਫਾਂਟ ਹੈ ਬਾਈ ਇਹ, ਲਾਸਟ ਗੇੜਾ, ਉਹਦੇ ਬਾਅਦ ਪਾਈਪ ਕਰਾਂਗੇ ਇਕੱਠਾ। ਆ ਗਏ ਬਾਈ ਆਪਾਂ ਘਰ ਕੇ ਨੇੜੇ, ਸਪਰੇ ਉਰੇ ਕਰ ਰਹੇ ਆ ਬੰਦੇ ਆਪਣਾ, ਇੱਥੇ ਆਪਣਾ ਮਕਾਨ ਹੈ। ਇੱਧਰ ਬਾਈ ਬਾਗ ਹੈ ਆਪਣਾ ਛੋਟਾ ਜਿਹਾ, ਅੰਬਾਂ ਅੰਬਾਂ ਦੇ ਬੂਟੇ ਲਾਏ ਨੇ ਉਰੇ ਸਾਰੇ ਤਰ੍ਹਾਂ ਦੇ। ਸੰਘਣਾ ਜ਼ਿਆਦਾ ਹੋ ਗਿਆ ਤਾਂ। ਬੇਰੀਆਂ, ਅੰਬ, ਅਮਰੂਦ, ਨਿੰਬੂ, ਜਾਮਣ, ਸਾਰੇ ਤਰ੍ਹਾਂ ਦੇ ਕੁਛ ਵਿੱਚ ਜੰਮ ਵੀ ਯਹਾਂ ਬੂਟੇ ਲਾ ਲਿਓ। ਆਪਣਾ ਚੀਕੂ ਹੈ, ਆੜੂ ਹੈ, ਉਹ ਆਪਣਾ ਕਿੰਨੂ ਹੈ, ਸਾਰੇ ਤਰ੍ਹਾਂ ਦੇ ਬੂਟੇ ਆ ਬਈ। ਉਹ ਬਿੱਲ ਕਾ ਪੇਡਾ ਹੈ, ਉਹ ਦੇਖੋ ਬਿੱਲ ਲੱਗੇ ਹੋਏ ਹੈ। ਬਾਕੀ ਇੱਧਰ ਹੈ ਕੁਛ ਬੂਟੇ। ਮਿਰਚਾਂ, ਮਿਰਚਾਂ ਤਾਂ ਗਈਆਂ ਮੀਂਹ ਮਾ। ਆਹ ਨਿੰਬੂ ਲੱਗੇ ਹੋਏ ਹੈ, ਆਹ ਕਿੰਨੂ ਹੈ, ਆਹ ਵੀ ਕਿੰਨੂ ਹੈ, ਆਹ ਅਨਾਰ ਦਾ ਬੂਟਾ ਹੈ, ਇਹ ਖਰਾਬ ਜਿਹਾ ਹੋ ਗਿਆ, ਸੇਕ ਲੱਗ ਗਿਆ ਇਹਨੂੰ। ਛੋਟਾ ਜਿਹਾ ਬਾਗ ਹੈ ਬਈ ਆਪਣਾ ਇਹ, ਛੋਟਾ ਜਿਹਾ। ਲੈ ਵੀ ਲੰਚ ਟਾਈਮ ਤੇ ਬਾਅਦ ਪਹੁੰਚ ਗਏ ਦੁਬਾਰੇ ਖੇਤ। ਦਾਤੇ ਕਿਰਪਾ ਗੱਲ ਬਾਈ, ਹਜੇ ਜੀਰੀ ਇਹ ਕੁਛ ਠੀਕ ਹੈ। ਬਾਕੀ ਦੇਖੋ ਡੋਡੀ ਡੂਡੀ ਤੇ ਜੇ ਦਵਾਈ ਨੇ ਆਪਣੀ ਨੇ ਵਧੀਆ ਕੰਮ ਕਰ ਪਿਆ, ਜਿਸ ਤਰ੍ਹਾਂ ਪਹਿਲਾਂ ਕਰਦੀ ਆਈ ਹੈ, ਤਾਂ ਬਚਾਏ ਰਹੇਗਾ।
ਪੰਪ ਬਾਈ ਮੈਂ ਆਪਾਂ ਨੇ ਤਾਂ ਪਾਇਆ ਵਾ ਟਰੈਕਟਰ ਮਾ, ਦੂਆ ਟਰੈਕਟਰ ਨਾ ਗੜਾ ਬਹੁਤ ਹੈ। ਇਹ ਦੇਖੋ, ਇਹ ਵੀ ਦਬ ਰਿਹਾ, ਇਤਨੀ ਗਲੇ ਆਉਣ ਹੋਈ ਵੀ ਹੈ ਨਾ, ਵਜਨ ਖਾਸਾ ਹੋ ਜਾ ਪੰਪ ਕਰਕੇ। ਹੌਲੀ ਉਰੇ ਉਰੇ ਨਾ ਇਕੱਠਾ ਕਰੇ ਕਰ ਪਾਈਪ ਤੋਂ, ਜਿੰਨਾ ਲੋੜ ਹੈ ਉਨਾ ਖਿੱਚੇ ਕਰ, ਜਿੰਨਾ ਲੋੜ ਹੈ ਉਨਾ ਪਾਈਪ ਕੱਢੇ ਕਰ, ਜ਼ਿਆਦਾ ਪਾਈਪ ਨਾ ਕੱਢੇ ਕਰ। ਇਹ ਦੋ ਖੱਤੇ ਨਿਕਲ ਗਏ, ਵੱਡਾ ਇਹ ਕਿ ਇਹ ਉਹ ਅੱਗੇ ਤੀਏ ਮਾ ਲੱਗੇਂਗੇ। ਤਿੰਨ ਖੱਤੇ ਉਰਾਂ ਤੇ ਨਿਕਲ ਜਾਏਂਗੇ, ਬਾਕੀ ਉਹ ਪਰਾਂ ਨੂੰ ਆ ਜਾਏਗਾ ਟਰੈਕਟਰ, ਉਹ ਬਾਬੇ ਪੀਰ ਪਾ। ਇਹ ਉਹ ਲਾਈਨ ਆਪਣਾ ਇੱਧਰ ਤੇ ਨਿਕਲ ਜਾਈ, ਕੁਛ ਕੁਛ ਉਹ ਸੜਕ ਤੇ ਕੱਢਦੇ ਆ ਪਰਾਂ। ਪਾਈਪ ਵਾਧੂ ਹੈ, ਪਾਈਪ ਵਾਲੀ ਕੋਈ ਦਿੱਕਤ ਨਹੀਂ। ਬੰਦੇ ਖਿੱਚਣੇ ਵਾਲੇ ਚਾਹੀਦੇ ਆ। ਛੋਟੇ ਪੇਡੇ ਵੀ ਹੈਗੇ ਆ ਬਈ ਆਪਣੇ ਪਾਸ, ਛੋਟੇ ਪੇਡੇ ਦੇ ਬੌਨੇ ਬੂਟੇ। ਵੈਸੇ ਜਿਹੜੇ ਛੱਬੀ ਵੀ ਜੀਰੀਆਂ ਬਾਈ ਨੇ ਕਵਰ ਕਰ ਗਈਆਂ। ਗੁੰਮ ਜਿਹਾ ਮੌਸਮ ਹੋ ਗਿਆ ਬਾਈ, ਕੁਝ ਵੀ ਹੋ ਸਕਦਾ, ਪਤਾ ਨਹੀਂ ਰੱਬ ਮੀਂਹ ਪਾਵੇਗਾ ਕਿਆ ਕਰੇਗਾ। ਗੁੰਮ ਜਿਹਾ ਹੋ ਗਿਆ, ਨਾ ਤਾਂ ਹਵਾ ਹੀ ਹੈ, ਨਾ ਬੱਦਲ ਹੈ, ਨਾ ਧੁੱਪ ਹੈ, ਨਾ ਮੀਂਹ ਹੈ। ਲਾਸਟ ਖੱਤਾ ਬਾਈ ਇਸ ਲਾਈਨ ਕਾ ਇਹ ਚੌਥਾ ਨੰਬਰ, ਉਹ ਦੋ ਕਿੱਲੇ ਥੱਲੇ ਦੇ ਹੋਏਗੇ। ਇਹ ਪੂਰਾ ਨਹੀਂ ਹੋਣੇਗਾ, ਟੰਕੀ ਪਹਿਲਾਂ ਖਾਲੀ ਹੋਣੇ ਵਾਲੀ ਹੈ ਬਸ। ਉੱਥੇ ਭਰ ਕੇ ਟੰਕੀ ਥੌੜੇ ਪਾ ਪਾਈਪ ਚੱਲਦਾ ਹੋ ਜਾਏਗਾ ਫਿਰ। ਚੱਲਦੇ ਆਪਾਂ ਟਰੈਕਟਰ ਕੇ ਨੇੜੇ ਲਗਾ, ਜਗ੍ਹਾ ਖਾਸੀ ਨਿਕਲ ਗਈ, ਟੰਕੀ ਖਾਲੀ ਹੋਣੇ ਵਾਲੀ ਹੋਏਗੀ। ਹੋ ਗਈ ਭਾਈ ਖਾਲੀ, ਟਰੈਕਟਰ ਬਸ ਸਿਰੇ ਲੱਗਣ ਨਹੀਂ ਦਿਆ ਅਜੇ। ਖੈਰ ਅੰਦਾਜ਼ਾ ਜਿਹਾ ਹੋ ਜਾ ਬਾਈ, ਜਾਂ ਬੰਦਾ ਕੰਮ ਕਰੀ ਜਾ, ਆਪਾਂ ਨੂੰ ਅੰਦਾਜ਼ਾ ਤਾਂ ਪਿਆ ਵੀ ਟਰੈਕਟਰ ਖਾਲੀ ਹੋਏਗਾ। ਸਿਰੇ ਲੱਗਣ ਨਹੀਂ ਦਿਆ, ਪਹਿਲੀ ਆਵਾਜ਼ ਲੱਗੀ ਆਣ। ਉਹ ਆ ਜਾ ਬਾਈ, ਟੰਕੀ ਭਰੇਂਗੇ। ਰਕਬੇ ਤੇ ਪਤਾ ਜਿਹਾ ਲੱਗ ਜਾ ਵੀ ਕਿੰਨਾ ਕੁ ਰਕਬਾ ਕੱਢਤੇ ਆ, ਵੀ ਇੰਨਾ ਕੁ ਉਹ ਕੱਢਿਆ ਕੱਢਾ ਟੰਕੀਆਂ ਤੇ। ਰੱਬ ਲੱਗ ਗਿਆ ਬਾਈ ਗੁਰੜ ਗੁਰੜ ਬੋਲਣ। ਵੈਸੇ ਹਜੇ ਠੀਕ ਹੈ, ਨਾ ਸਲਾਹ ਹੋ ਗਈ। ਹੋਰ ਮਨੂ ਫੇਰ ਕਰਾਂ ਕਿ ਰਹਿਣ ਦਾ?
अब मौसम तो खराब है, कहाँ करियो, कहाँ हो जाए बारिश बस।
ਚੱਲ ਕੋਈ ਨਹੀਂ, ਕੱਲ ਨੂੰ ਸਹੀ ਹਨਾ। ਨਾਲੇ ਜੇ ਲੰਘ ਗਏ ਦੋ ਘੰਟੇ ਇੰਨੇ ਲੰਘ ਲੁੰਘ ਜੇਗਾ ਵੈਸੇ, ਕੱਲ ਨੂੰ ਕਰ ਲੈਂਗੇ। ਦੋ ਟੰਕੀ ਹੋਰ ਲੱਗ ਜਾਂਦੀ, ਕੋਈ ਨਹੀਂ। ਜੀਰੀ ਠੀਕ ਹੈ ਹਜੇ, ਐਡਾ ਕੋਈ ਉਹ ਨਹੀਂ ਹੈ, ਜ਼ਿਆਦਾ ਡਰਨੇ ਵਾਲੀ ਬਾਤ ਨਹੀਂ ਹੈ ਕਹਿਣਾ। ਠੀਕ ਹੈ ਬਾਈ, ਕਰਦੇ ਆ ਪੈਪ ਪੂਪ ਇਕੱਠਾ, ਬੰਦ ਕਰਾਂਗੇ ਕੰਮ ਇਹ।
ਸਪਰੇਅ ਕੀ ਨਾ ਸਲਾਹ ਹੋ ਗਈ ਬਾਈ, ਲਗਾ ਰੱਬ ਕੀ ਵੀ ਨਾ ਸਲਾਹ ਹੋ ਗਈ, ਰੱਬ ਵੀ ਚਾਨਣਾ ਜਿਹਾ ਕਰ ਗਿਆ। ਚਲੋ ਚੰਗਾ ਹੀ ਹੈ। ਆ ਜਾ ਉਰੀ ਆ ਜਾ, ਉਹ ਲੈ ਆਏਂਗੇ। ਮੈਂ ਉਹਨਾਂ ਦੇ ਘਰਾਂ ਇੱਧਰ ਪੈਪ ਫੜ ਕਰਦੇ ਆ ਬਾਈ, ਪੈਪ ਇਕੱਠਾ ਨਹੀਂ ਇਤਨੀ ਟੰਕੀ ਭਰ ਕੇ ਪਰਾਂ ਦੇ ਕੰਮ ਸਾਰਾ ਵਧੀਆ ਬਣ ਜਾਂਦਾ। ਸਾਰਾ ਦੁਬਾਰਾ ਫੇਰ ਵਿਛਾਉਣਾ ਲੱਗੇਗਾ ਆਪਾਂ ਨੂੰ। ਚਲੋ ਬਾਈ ਉਹੀ ਕੰਮ ਕਰਨਾ, ਹੋਰ ਕਰਨਾ ਵੀ ਆਪਾਂ ਨੇ। ਧੂੰਆਂ ਮਾਰਦਾ ਰਿਹਾ ਬੰਦਾ ਆਪਣਾ, ਦੇਖੋ ਬੀੜੀ ਲਾਈ ਗਿਆ ਮੰਮਾ, ਫਿਰ ਹੋ ਗਿਆ ਹੋਇਆ। ਹਾਂ ਧੂੰਆਂ ਮਾਰਾ ਹਨਕਾਰੇ। ਚਾਰ ਟੰਕੀਆਂ ਲੱਗੀਆਂ ਅੱਜ ਆਪਣੀਆਂ, ਲਗਭਗ ਸਾਢੇ ਕੁ ਅਠਾਰਾਂ ਕਿੱਲੇ ਜਗ੍ਹਾ ਨਿਕਲ ਗਈ। ਵੀਹ ਕਿੱਲੇ ਦੀ ਦਵਾਈ ਦੀ ਆਪਣੇ ਹਿਸਾਬ ਨਾਲ ਸਾਢੇ ਅਠਾਰਾਂ ਕਿੱਲਿਆਂ ਮਾ ਪੈ ਗਈ। ਚਲੋ ਕੰਮ ਬਣਨਾ ਚਾਹੀਦਾ ਬਾਈ ਜਿਸ ਤਰ੍ਹਾਂ ਹੋਇਆ। ਉਹ ਬਾਈ ਬੜੀ ਟੰਕੀ ਹੈ, ਤਸੱਲੀ ਗੱਲ ਸਪਰੇਅ ਹੋ ਜਾ, ਮਾੜਾ ਮੋਟਾ ਪਾਣੀ ਵੱਧ ਘੱਟ ਹੋਏ ਜਹਾ, ਜੇ ਕਹੇ ਵੀ ਜਮਾ ਮਿਣ ਕੇ ਪੂਰਾ ਪੂਰਾ ਹੋਇਆ ਜਮਾ, ਉਹ ਕੰਮ ਨਹੀਂ ਬਣਦਾ। ਸਪਰੇਅ ਵਧੀਆ ਹੋ ਜਾ ਪੂਰੀ ਤਸੱਲੀ ਹੈ। ਇਹ ਵੀ ਇਸ ਜੀਰੀ ਮਾ ਬਾਈ ਆਪਾਂ ਨੇ ਤੱਤਾਂ ਦੀ ਸਪਰੇਅ ਕਰੀ ਵੀ ਹੈ ਪਹਿਲਾਂ, ਕੋਰਾਜਨ ਹਰ ਤੇਲੇ ਵਾਲੀ ਪਾਈ ਵੀ ਹੈ। ਤੱਤੇ ਤੱਤ ਪਾਏ ਮੈਂ ਜਿਸ ਤਰ੍ਹਾਂ ਜਿੰਕ ਬਰਾਨ ਵਾਲੇ ਹੋ ਗਏ ਲਾ ਦੇ, ਆਪਣਾ ਤੇਰਾਂ ਜ਼ੀਰੋ ਪੰਤਾਲੀ ਜਿਸ ਤਰ੍ਹਾਂ ਐਨ ਪੀ ਕੇ ਹੋ ਗਿਆ। ਜੀਰੀ ਬਾਈ ਇੰਨਾ ਕੁ ਵਧੀਆ ਹੁਸਨ ਹੈ, ਮਤਲਬ ਦੇਖ ਕੇ ਬੰਦਾ ਨਹੀਂ ਕਹਾ ਵੀ ਪਤਾ ਨਹੀਂ ਕਿੰਨਾ ਕੁ ਵਧੀਆ ਫੰਗੀਸਾਈਡ ਕਰਿਆ ਵਾ ਸਪਰੇਅ। ਕੋਈ ਮੈਂ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਪੂਰਾ ਐਨ ਤੱਤਾਂ ਦੀ ਸਪਰੇਅ ਹੋਈ ਵੀ ਹੈ ਬਾਈ, ਐਨ ਵਧੀਆ। ਮੈਂ ਗੇੜਾ ਮਾਰਿਆ ਸਾਰੇ ਖੇਤ ਮਾ ਤਕਰੀਬਨ, ਬੜੀ ਸੋਹਣੀ ਮਤਲਬ ਕਲੋਰੋਫਿਲ ਹੈ ਮਾ, ਐਨ ਪੂਰੀ ਗਰੀਨਰੀ ਹੈ। ਦੇਖ ਕੇ ਬੰਦਾ ਨਹੀਂ ਹੋਗਾ ਵੀ ਪਤਾ ਨਹੀਂ ਕਿੰਨਾ ਕੁ ਵਧੀਆ ਫੰਗੀਸਾਈਡ ਹੋਇਆ ਹੋਣਾ, ਜਦ ਕਿ ਫੰਗੀਸਾਈਡ ਪਿਆ ਵੀ ਨਹੀਂ ਹੈ ਮਾ। ਪਹਿਲਾਂ ਜੜਾਂ ਵਾਲਾ ਬਸ ਬਾਰਾਂ ਤਰੇਹਠ ਪਿਆ ਵਾ, ਉਹ ਪਹਿਲਾਂ ਪਾ ਦਿਆ ਤਾ, ਜਦ ਦੂਆ ਰੇਹ ਪਾਇਆ ਤਾ ਆਪਾਂ ਨੇ ਉਸ ਟਾਈਮ ਬਾਰਾਂ ਤਰੇਹਠ ਪਾ ਦਿੱਤਾ ਤਾ। ਬਾਕੀ ਉੱਪਰ ਦੇ ਸਪਰੇਅ ਮਾ ਕੋਈ ਫੰਗੀਸਾਈਡ ਨਹੀਂ ਪਿਆ ਵਾ। ਅੱਜ ਲੱਗੇ ਤੇ ਕਰਨ, ਅੱਜ ਮੌਸਮ ਨਾ ਰੋਕਦੇ, ਕੱਲ੍ਹ ਨੂੰ ਲੱਗੇਂਗੇ। ਵੈਸੇ ਹਜੇ ਠੀਕ ਹੈ, ਚਲੋ ਚੰਗਾ ਬਈ, ਇਹ ਦੋ ਘੰਟੇ ਲੰਘ ਜਾ। ਸਟਿੱਕਰ ਸਟੁੱਕਰ ਪਾਇਆ ਵਾ ਵਧੀਆ ਆਪਾਂ ਨੇ ਕੰਪਨੀ ਦਾ, ਬਾਕੀ ਮਹਾਰਾਜ ਦੀ ਮਰਜ਼ੀ ਹੈ। ਲੈ ਵੀ ਲਾ ਦਿਆ ਟਰੈਕਟਰ ਅੰਦਰ, ਮੌਸਮ ਵਿਗੜ ਗਿਆ। ਬਾਕੀ ਸਪਰੇਅ ਦਾ ਪ੍ਰੋਗਰਾਮ ਕੱਲ੍ਹ ਨੂੰ ਮੌਸਮ ਦੇਖ ਕੇ ਕਰਾਂਗੇ। ਉਹ ਬਾਰਿਸ਼ ਆਈ ਨਹੀਂ ਹਜੇ, ਬੱਦਲ ਬਹੁਤ ਹੋ ਗਿਆ।
ਰੱਬ ਮਾੜੀ ਓ ਕਰ ਰਿਹਾ। ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਹੈ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੇ ਕਰੋ ਬਾਈ, ਆਪਣੀ ਆਪਣੀ ਸਲਾਹ ਦੇ ਕਰੋ। ਠੀਕ ਹੈ, ਜਿਹੜੀ ਕੋਈ ਕਮੀਆਂ ਆਪਾਂ ਕੱਢेंगे, ਵੀਡੀਓ ਆਪਾਂ ਲਗਾਤਾਰ ਜਾਰੀ ਰੱਖਾਂਗੇ ਆਪਣੀ। ਠੀਕ ਹੈ ਜੀ, ਧੰਨਵਾਦ।